ਇਸ ਵੇਲੇ ਦੀ ਵੱਡੀ ਖਬਰ ਫਤਿਹਗੜ੍ਹ ਚੂੜੀਆਂ ਤੋਂ ਆ ਰਹੀ ਹੈ। ਫਤਿਹਗੜ੍ਹ ਚੂੜੀਆਂ ਵਿਖੇ ਬੀਤੇ ਦਿਨੀ ਆਮ ਆਦਮੀ ਪਾਰਟੀ ਦੇ ਮੀਡੀਆ ਇੰਚਾਰਜ ਅਤੇ ਬਲਬੀਰ ਪੰਨੂ ਦੇ ਨੇੜਲੇ ਸਾਥੀ ਆਸ਼ੂ ਵਰਮਾ ਉੱਪਰ ਕੁਝ ਨਕਾਬਪੋਸ਼ ਵਿਅਕਤੀਆਂ ਵੱਲੋਂ ਕਾਤਲਾਨਾ ਹਮਲਾ ਕਰਕੇ ਉਸ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤਾ ਗਿਆ ਸੀ, ਜਿਸ ਉੱਪਰ ਐਸਐਸਪੀ ਬਟਾਲਾ ਮੈਡਮ ਅਸ਼ਵਨੀ ਗੋਟਿਆਲ ਦੀਆਂ ਦਿਸ਼ਾ ਨਿਰਦੇਸ਼ਾਂ ਤਹਿਤ ਡੀਐਸਪੀ ਖੁਸ਼ਬੀਰ ਕੌਰ ਦੇ ਦਿਸ਼ਾ ਨਿਰਦੇਸ਼ਾਂ ਤੇ ਫਤਿਹਗੜ੍ਹ ਚੂੜੀਆਂ ਦੇ ਐਸਐਚਓ ਕਿਰਨਦੀਪ ਸਿੰਘ ਵੱਲੋਂ ਵੱਖ-ਵੱਖ ਪੁਲਿਸ ਟੀਮਾਂ ਬਣਾ ਕੇ ਇਸ ਹਮਲਾਵਰਾਂ ਨੂੰ ਕਾਬੂ ਕੀਤਾ ਗਿਆ ਹੈ। ਗੱਲਬਾਤ ਦੌਰਾਨ ਡੀਐਸਪੀ ਮੈਡਮ ਖੁਸ਼ਬੀਰ ਕੌਰ ਅਤੇ ਐਸਐਚਓ ਫਤਿਹਗੜ੍ਹ ਚੂੜੀਆਂ ਨੇ ਦੱਸਿਆ ਕਿ ਐਨਆਰਆਈ ਦੁੱਗਲ, ਜੋ ਕਿ ਕੈਨੇਡਾ ਵਿੱਚ ਰਹਿ ਰਿਹਾ ਹੈ, ਜਿਸ ਦਾ ਆਸ਼ੂ ਵਰਮਾ ਪੁਰਾਣਾ ਦੋਸਤ ਸੀ ਅਤੇ ਫਿਰ ਕਿਸੇ ਕਾਰਨ ਇਹਨਾਂ ਦੋਨਾਂ ਵਿੱਚ ਅਣਬਣ ਹੋ ਗਈ ਸੀ। ਇਸੇ ਪੁਰਾਣੀ ਰੰਜਿਸ਼ ਦੇ ਤਹਿਤ ਦੁੱਗਲ ਨੇ ਫਤਿਹਗੜ੍ਹ ਚੂੜੀਆਂ ਰਹਿੰਦੇ ਆਪਣੇ ਡਰਾਈਵਰ ਵਿਸ਼ਾਲ ਮਸੀਹ ਰਾਹੀਂ ਸੁਪਾਰੀ ਦੇ ਕੇ ਆਸ਼ੂ ਦੇ ਉੱਪਰ ਕਾਤਲਾਨਾ ਹਮਲਾ ਕਰਵਾਇਆ ਸੀ।
ਜੀ, ਮੈਂ ਡੀਐਸਪੀ ਖੁਸ਼ਬੀਰ ਕੌਰ, ਫਤਿਹਗੜ੍ਹ ਚੂੜੀਆਂ। ਅ, ਜਿਵੇਂ ਕਿ ਸੱਤ ਤਰੀਕ ਨੂੰ ਅ, ਜਿਹੜਾ ਹੈਗਾ ਵਾ ਅਨਿਲ ਕੁਮਾਰ ਉਰਫ ਆਸ਼ੂ ਫਤਿਹਗੜ੍ਹ ਚੂੜੀਆਂ ਦਾ ਰਹਿਣ ਵਾਲਾ ਹੈਗਾ ਵਾ, ਤੇ ਉਹਨੇ ਆ ਕੇ ਆਪਣੀ ਸਟੇਟਮੈਂਟ ਲਿਖਾਈ ਕਿ ਜਿੱਦਾਂ ਅ, ਉਹ ਸੁਨਿਆਰੇ ਦਾ ਕੰਮ ਕਰਦਾ ਹੈ, ਹਰ ਰੋਜ਼ ਦੀ ਤਰ੍ਹਾਂ ਆਪਣਾ ਉਹ ਸੁਨਿਆਰੇ ਦੀ ਦੁਕਾਨ ਤੇ ਜਾ ਰਿਹਾ ਸੀਗਾ ਤੇ ਉਹ ਰਸਤੇ ਦੇ ਵਿੱਚ ਥੋੜੀ ਘਰ ਤੋਂ ਬਾਹਰ ਨਿਕਲਿਆ, ਪੈਦਲ ਜਾ ਰਿਹਾ ਸੀਗਾ ਤੇ ਘਰ ਦੇ ਬਾਹਰ ਹੀ ਉਹ ਤਿੰਨ ਵਿਅਕਤੀ ਜਿਹੜੇ ਅ, ਸਪਲੈਂਡਰ ਮੋਟਰਸਾਈਕਲ ਤੇ ਆਏ ਤੇ ਮੂੰਹ ਬੰਨੇ ਹੋਏ ਸੀਗੇ ਉਹਨਾਂ ਨੇ, ਤੇ ਉਹਨਾਂ ਨੇ ਦਾਤਰਾਂ ਦੇ ਨਾਲ ਜਿਹੜਾ ਉਹਦੇ ਨਾਲ ਹਮਲਾ ਕੀਤਾ ਤੇ ਕਾਫੀ ਉਹਦੀ ਅ, ਕੁੱਟਮਾਰ ਕੀਤੀ ਤੇ ਕਾਫੀ ਜਿਹੜੀਆਂ ਡੇਂਜਰਸ ਇੰਜਰੀਜ਼ ਆਈਆਂ ਸੀਗਾ ਉਹਨੂੰ। ਤੇ ਉਹਦੀ ਸਟੇਟਮੈਂਟ ਦੇ ਤਹਿਤ ਅਸੀਂ ਜਿਹੜਾ ਇੱਕ ਐਫ ਆਈ ਆਰ ਲਾਂਚ ਕੀਤੀ ਬਤਾਲੀ ਬਟਾ ਚੌਵੀ ਅੰਡਰ ਸੈਕਸ਼ਨ ਤਿੰਨ ਸੌ ਸੱਤ, ਤਿੰਨ ਸੌ ਤੇਈ, ਤਿੰਨ ਸੌ ਚੌਵੀ ਦੇ ਅੰਡਰ ਸੈਕਸ਼ਨ ਤਹਿਤ ਅਸੀਂ ਪਰਚਾ ਦਰਜ ਕਰ ਦਿੱਤਾ ਗਿਆ। ਇਸੇ ਤਰ੍ਹਾਂ ਹੀ ਮਾਨਯੋਗ ਐਸਐਸਪੀ ਬਟਾਲਾ ਦੀ ਦਿਸ਼ਾ ਨਿਰਦੇਸ਼ ਹੇਠ ਜਿਹੜੀਆਂ ਅਲੱਗ-ਅਲੱਗ ਟੀਮਾਂ ਦਾ ਸੰਗਠਨ ਕੀਤਾ ਗਿਆ ਤੇ ਸਾਡੇ ਐਸਐਚਓ ਕਿਰਨਦੀਪ ਅ, ਫਤਿਹਗੜ੍ਹ ਚੂੜੀਆਂ ਦੇ ਅ, ਜਿਹੜੀਆਂ ਹੈਗੀਆਂ ਟੀਮਾਂ ਲੈ ਕੇ ਅਲੱਗ-ਅਲੱਗ ਇਨਵੈਸਟੀਗੇਸ਼ਨ ਪੱਖ ਤੋਂ ਇਨਵੈਸਟੀਗੇਟ ਕਰ ਰਹੇ ਸੀਗੇ, ਜਿਸ ਦੇ ਤਹਿਤ ਸਾਨੂੰ ਪਤਾ ਲੱਗਿਆ ਕਿ ਉਹ ਅੰਮ੍ਰਿਤਸਰ ਨੂੰ ਮੂਵਮੈਂਟ ਕੀਤੀ ਹੋਈ ਹੈ ਥਰੂ ਦਾ ਸੀਸੀਟੀਵੀ ਫੁਟੇਜ। ਤੇ ਇਸੇ ਤਰ੍ਹਾਂ ਸਾਨੂੰ ਪਤਾ ਲੱਗਿਆ ਕਿ ਜਦੋਂ ਇਹ ਫਤਿਹਗੜ੍ਹ ਚੂੜੀਆਂ ਤੋਂ ਬਾਹਰ ਨਿਕਲਦੇ ਆ ਤੇ ਜਾ ਕੇ ਮਜੀਠਾ ਤੋਂ ਅੱਗੇ ਜਾ ਕੇ ਉਹਨਾਂ ਦੇ ਮੋਟਰਸਾਈਕਲ ਤੇ ਫਿਲਹਾਲ ਪਹਿਲਾਂ ਕੋਈ ਨੰਬਰ ਪਲੇਟ ਨਹੀਂ ਸੀਗੀ, ਬਟ ਅੰਮ੍ਰਿਤਸਰ ਜਾ ਕੇ ਉਹਨਾਂ ਨੇ ਇੱਕ ਤਾਂ ਨੰਬਰ ਪਲੇਟ ਲਾਈ ਹੋਈ ਸੀ, ਸੈਕਿੰਡ ਉਹਨਾਂ ਨੇ ਆਪਣੇ ਜਿਹੜੇ ਫੇਸ ਤੋਂ ਜਿਹੜਾ ਕੱਪੜਾ ਸੀ ਉਹ ਉਤਾਰ ਦਿੱਤਾ ਸੀਗਾ। ਤੇ ਉਸ ਦੇ ਜਿਹੜੇ ਫੇਸ ਦਾ ਉਹ ਕੱਪੜਾ ਉਤਰਿਆ ਤੇ ਸਾਨੂੰ ਥੋੜਾ ਜਿਹਾ ਅਸੀਂ ਅ, ਦੇਖਿਆ ਤੇ ਪਤਾ ਲੱਗਿਆ ਕਿ ਇਹ ਜਿਹੜਾ ਹੈਗੇ ਇਹ ਲੁਧਿਆਣਾ ਅ, ਥਾਣੇ ਅ, ਲੁਧਿਆਣੇ ਤੋਂ ਆਏ ਹੈਗੇ ਆ, ਮੁੱਲਾਂਪੁਰ ਦਾਖਾ ਤੋਂ। ਤੇ ਇਸੇ ਤਰ੍ਹਾਂ ਹੀ ਅਸੀਂ ਨੂੰ ਸੋ- ਅ, ਜਿਹੜਾ ਹੈਗਾ ਵਾ ਸੋਲਾਂ ਪੰਜ ਨੂੰ ਮਨੀ ਨੂੰ ਜਿਹੜਾ ਉੱਥੋਂ ਮੁੱਲਾਂਪੁਰ ਦਾਖਾ ਲੁਧਿਆਣਾ ਤੋਂ ਅਸੀਂ ਗ੍ਰਿਫਤਾਰ ਕੀਤਾ। ਤੇ ਜਿਸੇ ਤਰ੍ਹਾਂ ਹੀ ਅਸੀਂ ਮਨੀ ਨੂੰ ਇੱਥੇ ਲਿਆ ਕੇ ਪੁੱਛਗਿੱਛ ਕੀਤੀ ਤੇ ਪੁੱਛਗਿੱਛ ਦੌਰਾਨ ਉਹਨਾਂ ਨੇ ਦੱਸਿਆ ਕਿ ਵਿਸ਼ਾਲ ਜਿਹੜਾ ਹੈਗਾ ਵਾ ਅ, ਮਸੀਹ ਪੁੱਤਰ ਡੇਵਿਡ ਮਸੀਹ ਅ, ਫਤਿਹਗੜ੍ਹ ਚੂੜੀਆਂ ਦਾ ਰਹਿਣ ਵਾਲਾ ਹੈਗਾ ਹੈ। ਉਸ ਦੇ ਕਹਿਣ ਤੇ ਸੁਫਾਰੀ ਦੇਣ ਤੇ ਅੱਸੀ ਹਜ਼ਾਰ ਦੀ ਸੁਫਾਰੀ ਦਿੱਤੀ ਸੀ ਇਸ ਕੰਮ ਕਰਨ ਵਾਸਤੇ, ਵਾਰਦਾਤ ਨੂੰ ਅੰਜਾਮ ਦੇਣ ਵਾਸਤੇ ਮਨੀ ਨੂੰ, ਤੇ ਇਹ ਵਿਸ਼ਾਲ ਮਸੀਹ ਨੇ ਕਰਾਇਆ ਹੈ। ਉਸੇ ਦਿਨ ਹੀ ਜਿਹੜਾ ਹੈਗਾ ਅਸੀਂ ਸੋਲਾਂ ਪੰਜ ਨੂੰ ਹੀ ਸ਼ਾਮ ਨੂੰ ਜਿਹੜਾ ਹੈਗਾ ਵਿਸ਼ਾਲ ਨੂੰ ਵੀ ਫਤਿਹਗੜ੍ਹ ਚੂੜੀਆਂ ਤੋਂ ਗ੍ਰਿਫਤਾਰ ਕੀਤਾ ਤੇ ਵਿਸ਼ਾਲ ਦੀ ਪੁੱਛਗਿੱਛ ਦੌਰਾਨ ਪਤਾ ਲੱਗਾ ਕਿ ਉਸ ਦਾ ਜਿਹੜਾ ਓਨਰ ਹੈਗਾ ਵਾ ਸੁਨੀਲ ਦੁੱਗਲ, ਪੁੱਤਰ ਜਿਹੜਾ ਹੈਗਾ ਵਾ ਰੋਸ਼ਨ ਦੁੱਗਲ, ਤੇ ਉਸ ਦੇ ਕਹਿਣ ਤੇ ਜਿਹੜਾ ਹੈਗਾ ਇਹ ਕੰਮ ਕੀਤਾ ਹੈਗਾ। ਐਕਚੁਅਲ ਦੇ ਵਿੱਚ ਇਹ ਸੀਗਾ ਕਿ ਜਿਹੜਾ ਸੁਨੀਲ ਦੁੱਗਲ ਤੇ ਜਿਹੜਾ ਹੈਗਾ ਵਾ ਜਿਹੜਾ ਸਾਡਾ ਆਸ਼ੂ ਹੈਗਾ ਵਾ, ਉਹ ਉਹਨਾਂ ਦੀ ਆਪਸ ਦੇ ਵਜ੍ਹਾ ਥੋੜ੍ਹਾ ਟਸਲਬਾਜ਼ੀ ਚੱਲਦੀ ਸੀਗੀ ਕਾਫੀ ਸਮੇਂ ਤੋਂ।
ਅੱਛਾ।
ਤੇ ਜਿਹੜਾ ਸੁਨੀਲ ਦੁੱਗਲ ਸੀਗਾ ਕਰੀਬ ਦੋ ਢਾਈ ਸਾਲ ਤੋਂ ਬਾਹਰ ਕੈਨੇਡਾ ਚਲੇ ਗਿਆ ਸੀਗਾ, ਇਹ ਫਤਿਹਗੜ੍ਹ ਚੂੜੀਆਂ ਦੇ ਵਿੱਚ ਨਹੀਂ ਰਹਿੰਦਾ ਸੀਗਾ, ਤੇ ਬਟ ਉਸਦੀ ਜਿਹੜੀ ਵਜ੍ਹਾ ਰੰਜਿਸ਼ ਉਹ ਕੰਟੀਨਿਊ ਚੱਲਦੀ ਰਹਿੰਦੀ ਸੀਗੀ। ਇਸ ਦੇ ਤਹਿਤ ਹੀ ਉਸਨੇ ਇੱਕ ਆਪਣਾ ਰੱਖਿਆ ਹੋਇਆ ਸੀ ਇੱਥੇ ਕੰਮ ਕਰਨ ਵਾਸਤੇ, ਉਹ ਵਿਸ਼ਾਲ ਸੀਗੇ, ਤੇ ਵਿਸ਼ਾਲ ਦੀ ਵੀ ਅਕਸਰ ਤਕਰਾਰਬਾਜ਼ੀ ਜਿਹੜੀ ਹੈਗੀ ਆ ਆਸ਼ੂ ਨਾਲ ਚੱਲਦੀ ਰਹਿੰਦੀ ਸੀ। ਇਸੇ ਦੌਰਾਨ ਹੀ ਉਹਨਾਂ ਨੇ ਇੱਕ ਡੇਢ ਸਾਲ ਤੋਂ ਸੋਚਿਆ ਸੀਗਾ ਇਸ ਦਾ ਜਿਹੜਾ ਹੈਗਾ ਇਸ ਤਰ੍ਹਾਂ ਦਾ ਕੰਮ ਕਰਨਾ ਹੈ, ਤੇ ਉਹ ਵਿਸ਼ਾਲ ਐਕਚੁਅਲੀ ਸੋਚ ਰਿਹਾ ਸੀਗਾ ਕਿ ਇਲੈਕਸ਼ਨ ਦੇ ਦਿਨ ਆਉਣ, ਸਾਰਿਆਂ ਦੇ ਜਿਹੜੇ ਹੈਗੇ ਵੈਪਨ ਜਮ੍ਹਾਂ ਹੋ ਜਾਣ, ਵੈਪਨ ਜਮ੍ਹਾਂ ਹੋਣ ਤੋਂ ਬਾਅਦ ਹੀ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਜਾਵੇ। ਇਸੇ ਤਰ੍ਹਾਂ ਹੀ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ।
ਮੈਡਮ, ਇਹਦੇ ਇਹ ਕੋਈ ਠੋਸ ਰੀਜ਼ਨ ਜਿਹੜਾ ਸੀ ਉਹ ਕੀ ਸੀਗਾ ਇਹਨਾਂ ਦਾ ਆਪਸੀ ਜਿਹੜਾ ਇਹ ਇੱਕ ਇਹ ਇਰਾਦਾ ਕਤਲ ਲਈ ਆਏ ਸੀ ਕਿ ਜਾਂ ਅ, ਸੱਟਾਂ ਲਾਉਣ ਲਈ ਆਏ ਸੀ ਆਸ਼ੂ ਨੂੰ?
ਦੇਖੋ, ਇਹ ਕਹਿ ਸਕਦੇ ਹਾਂ ਕਿ ਇਰਾਦਾ ਤਾਂ ਇੰਟੈਂਸ਼ਨ ਤਾਂ ਉਹਨਾਂ ਦਾ ਮਰਡਰ ਕਰਨ ਦਾ ਸੀਗਾ, ਬਟ ਇਹ ਜਿਹੜਾ ਫਤਿਹਗੜ੍ਹ ਚੂੜੀਆਂ ਦੇ ਵਿੱਚ ਇਹ ਕਾਫੀ ਸ਼ਹਿਰ ਹੈਗਾ ਹੈ ਤੇ ਕਾਫੀ ਲੋਕਾਂ ਦਾ ਆਉਣਾ ਜਾਣਾ ਹੈਗਾ, ਉਹ ਆਪਣੇ ਨਾਲ ਦਾਤਰ ਲੈ ਕੇ ਆਏ ਸੀਗੇ, ਦਾਤਰ ਦੇ ਨਾਲ ਹੀ ਵਾਰ ਕੀਤੇ ਗਏ, ਬਟ ਉਹ ਲੱਕੀਲੀ ਲੋਕਾਂ ਦਾ ਇਕੱਠ ਹੋਣ ਦੇ ਕਰਕੇ ਉਹ ਫਟਾਫਟ ਜਿਹੜਾ ਵਾਰਦਾਤ ਕਰਕੇ ਭੱਜ ਗਏ ਸੀ।
ਤੇ ਕਿੰਨੇ ਪੈਸਿਆਂ ਦਾ ਇਹਨਾਂ ਦੀ ਹੋਈ ਸੀ ਡੀਲ ਜੀ ਵਿਸ਼ਾਲ ਦੀ ਤੇ ਇਹਨਾਂ?
ਵਿਸ਼ਾਲ, ਜਿਹੜੇ ਵਿਸ਼ਾਲ ਮਸੀਹ ਨੇ ਉੱਥੋਂ ਜਿਹੜਾ ਹੈਗਾ ਇਹਨਾਂ ਦਾ ਸੁਨੀਲ ਦੁੱਗਲ, ਉਹਨਾਂ ਤੋਂ ਅੱਸੀ ਹਜ਼ਾਰ ਰੁਪਇਆ ਲਿਆ ਸੀਗਾ, ਤੇ ਇਹਨੇ ਅੱਸੀ ਹਜ਼ਾਰ ਰੁਪਇਆ ਜਿਹੜਾ ਹੈਗਾ ਮਨੀ ਲੁਧਿਆਣਾ ਜਿਹੜੇ ਲੁਧਿਆਣੇ ਨੂੰ ਦਿੱਤੇ ਹੋਇਆ ਸੀਗਾ ਕਿ ਤੁਸੀਂ ਇਹ ਜਿਹੜੀ ਹੈਗੀ ਆ ਵਾਰਦਾਤ ਨੂੰ ਅੰਜਾਮ ਦੇਣਾ ਹੈ। ਇਸੇ ਤਰ੍ਹਾਂ ਹੀ ਸੁਨੀਲ ਜਿਹੜਾ ਹੈਗਾ ਉਹ ਸਰ ਮਨੀ ਹੈਗਾ ਵਾ, ਇੱਥੇ ਪਹਿਲਾਂ ਰੈਕੀ ਕਰਦੇ ਰਹੇ ਦੋ ਤਿੰਨ ਦਿਨ, ਉਸ ਤੋਂ ਬਾਅਦ ਹੈਗਾ ਉਹ ਸੱਤ ਤਰੀਕ ਨੂੰ ਵਾਰਦਾਤ ਨੂੰ ਅੰਜਾਮ ਦਿੱਤਾ ਉਹਨਾਂ ਨੇ।
ਕੋਈ ਕ੍ਰਿਮੀਨਲ ਰਿਕਾਰਡ ਵੀ ਹੈਗਾ ਇਹਨਾਂ ਦਾ ਕੋਈ, ਜਿਹੜੇ ਜਿਨ੍ਹਾਂ ਨੇ
ਇਹ
ਨਹੀਂ ਫਿਲ ਨਹੀਂ ਫਿਲਹਾਲ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਆਇਆ, because ਇਹ ਕਾਫੀ ਯੰਗ ਏਜ ਦੇ ਵਿੱਚ ਹੈਗੇ ਸਾਰੇ।
ਵਾਰਦਾਤ ਕੀਤੀ ਹੈ?
ਇਹ ਕਿੰਨੇ ਪੈਸਿਆਂ 'ਚ ਡੀਲ ਸੀ?
ਅੱਸੀ ਹਜ਼ਾਰ ਰੁਪਇਆ।
ਅੱਸੀ ਹਜ਼ਾਰ 'ਚ। ਇਹ ਤੇ ਵਿਸ਼ਾਲ ਦਾ ਮੇਨ ਰੋਲ ਜੀ, ਜਿਹੜਾ ਵਿਸ਼ਾਲ ਮਸੀਹ ਫਤਿਹਗੜ੍ਹ ਚੂੜੀਆਂ।
ਵਿਸ਼ਾਲ ਮਸੀਹ ਨੇ ਆਪਣਾ ਜਿਹੜਾ ਹੈਗਾ ਉਸ ਦਾ ਓਨਰ ਸੀਗਾ ਸੁਨੀਲ ਦੁੱਗਲ ਦੇ ਕਹਿਣ ਤੇ ਜਿਹੜਾ ਹੈਗਾ ਵਾ ਮਨੀ ਤੋਂ ਕੰਮ ਕਰਵਾਇਆ ਸੀ। ਮਨੀ ਅੱਗੇ ਹੋਰ ਦੋ ਲੜਕੇ ਜਿਹੜੇ ਲੁਧਿਆਣਾ ਤੋਂ ਲੈ ਕੇ ਆਇਆ ਸੀਗਾ ਤੇ ਉਹਨਾਂ ਨੂੰ ਜਿਹੜਾ ਹੈਗਾ ਨਾਮਜ਼ਦ ਕੀਤਾ ਗਿਆ ਹੈਗਾ ਵਾ, ਤੇ ਨਾਲ ਦੀ ਨਾਲ ਹੀ ਜਿਹੜਾ ਹੈਗਾ ਉਹਨਾਂ ਨੂੰ ਛੇਤੀ ਛੇਤੀ ਗ੍ਰਿਫਤਾਰੀ ਕਰਕੇ ਉਹਨਾਂ ਦਾ ਚਲਾਨ ਜਿਹੜਾ ਦਿੱਤਾ ਜਾਵੇਗਾ।
ਤੇ ਇਹ ਸੁਨੀਲ ਦੁੱਗਲ ਨੂੰ ਵੀ ਕੀਤਾ ਜੀ ਨਾਮਜ਼ਦ?
ਜੀ, ਸੁਨੀਲ ਦੁੱਗਲ ਨੂੰ ਵੀ ਕੀਤਾ ਹੋਇਆ।
ਕਿਹੜੀ ਧਾਰਾ ਲਾਈ ਇਹਨਾਂ ਦਾ?
ਫਿਲਹਾਲ ਇਹਨਾਂ ਦਾ ਵਾਧਾ ਜੁਰਮ ਕੀਤਾ ਗਿਆ ਹੈ ਤਿੰਨ ਸੌ ਸੱਤ ਦੇ ਤਹਿਤ, ਬਟ ਇਹਨਾਂ ਨੂੰ ਨਾਮਜ਼ਦ ਕੀਤਾ ਗਿਆ ਜੀ।
ਤੇ ਸਾਰੀ ਅਰੈਸਟ ਹੋ ਗਈ ਸਾਰਿਆਂ ਦੀ?
ਨਹੀਂ, ਫਿਲਹਾਲ ਵਿਸ਼ਾਲ ਤੇ ਮਨੀ ਲੁਧਿਆਣਾ ਨੂੰ ਅਰੈਸਟ ਕੀਤਾ ਗਿਆ ਹੈ। ਬਾਕੀ ਜਿਹੜੇ ਹੈਗੇ ਮਨੀ ਦੋ ਵਿਅਕਤੀਆਂ ਦੇ ਨਾਲ ਹੋਰ ਆਇਆ ਸੀ ਮੋਟਰਸਾਈਕਲ ਤੇ, ਉਹਨਾਂ ਦੀ ਗ੍ਰਿਫਤਾਰੀ ਤੋਂ ਬਾਹਰ ਹੈਗਾ, ਤੇ ਸੁਨੀਲ ਸੌਰੀ ਜਿਹੜਾ ਸੁਨੀਲ ਦੁੱਗਲ ਹੈਗਾ ਉਹ ਕਰੀਬ ਦੋ ਢਾਈ ਸਾਲ ਤੋਂ ਬਾਹਰ ਰਹਿ ਰਿਹਾ।
ਹੁਣ ਦੋ ਜਣਿਆਂ ਦੀ ਅਰੈਸਟ ਹੋਈ ਜੀ?
ਹਾਂਜੀ, ਦੋ ਜਣਿਆਂ ਦੀ ਅਰੈਸਟ ਹੈ।
ਠੀਕ ਹੈ।